ਅੰਮ੍ਰਿਤਸਰ ਤੇ ਮੱਸੇ ਰੰਗੜ ਨੇ ਕਬਜ਼ਾ ਕੀਤਾ। ਕਬਜ਼ਾ ਕੀ ਕੀਤਾ? ਜਿਹੜਾ ਸਰੋਵਰ ਸੀ ਸ਼ਹਿਰ ਦੇ ਗੰਦ ਮੰਦ ਨਾਲ ਭਰਾਤਾ ਤੇ ਤਖਤ ਦੇ ਉੱਤੇ ਬੈਠ ਕੇ ਹੁੱਕਾ ਪੀਂਦਾ ਸੀ ਤੇ ਕੰਜਰੀਆਂ ਦਾ ਅਖਾੜਾ ਲਵਾਉਂਦਾ ਸੀ। ਤਾਂ ਉੱਥੋਂ ਇੱਕ ਸਿੰਘ ਨੇ ਦੇਖਿਆ, ਜਦੋਂ ਉਹਦੀ ਕੋਈ ਬਾਹ ਨਹੀਂ ਗਈ, ਕੱਲਾ ਜਣਾ ਸੀ ਉਹ, ਉਹਨੇ ਸੋਚਿਆ ਵੀ ਆਪਾਂ ਕੋਈ ਬੰਦਾ ਭਾਲੀਏ। ਉੱਥੋਂ ਉਹ ਚੱਲਿਆ, ਕਿੱਥੇ ਆ ਗਿਆ? ਤਲਵੰਡੀ ਸਾਹਿਬ ਆ ਗਿਆ। ਕਿਹਦੇ ਕੋਲੇ? ਬਾਬੇ ਦੀਪ ਸਿੰਘ ਕੋਲੇ। ਜਾ ਕੇ ਬਾਬਾ ਦੀਪ ਸਿੰਘ ਨੂੰ ਮੱਥਾ ਟੇਕਿਆ ਤਾਂ ਚਾਹ ਪਾਣੀ ਬਾਬੇ ਨੇ ਪਿਆ ਕੇ, ਲੰਗਰ ਛਕਾ ਕੇ ਆਂਹਦਾ, ਦੱਸੋ ਭਾਈ, ਇੱਥੇ ਰਹੋਗੇ ਸਾਡੇ ਕੋਲੇ, ਜਿਵੇਂ ਅਸੀਂ ਸਾਨੂੰ ਰੱਖ ਲੈਂਦੇ ਆ? ਉਹ ਕਹਿੰਦਾ, ਬਾਬਾ ਰਹਿਣ ਨੂੰ ਤਾਂ ਮੈਂ ਰਹਿ ਜਾਂਦਾ, ਪਰ ਮੇਰੇ ਇੱਕ ਮਨ ਦੇ ਵਿੱਚ ਗੱਲ ਹੈ, ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਬਾਬਾ ਦੀਪ ਸਿੰਘ ਕਹਿੰਦਾ, ਦੱਸੋ ਭਾਈ। ਨਾਲੇ ਅੱਖਾਂ ਦੇ ਵਿੱਚੋਂ ਅੱਸੂ ਆ ਗਏ, ਦੱਸਣ ਲੱਗਿਆ, ਰੋਣ ਲੱਗਿਆ। ਬਾਬਾ ਦੀਪ ਸਿੰਘ ਕਹਿਣ ਲੱਗਿਆ, ਸਿੰਘਾ, ਅੱਖਾਂ ਦੇ ਵਿੱਚੋਂ ਪਾਣੀ ਨਾ ਕੱਢ, ਮੈਨੂੰ ਗੱਲ ਦੱਸ। ਬਾਬੇ ਦੀਪ ਸਿੰਘ ਨੂੰ ਦੱਸਿਆ ਵੀ ਸਰੋਵਰ ਦੇ ਵਿੱਚ ਸਾਰਾ ਗੰਦ ਮੰਦ ਸੁਟਾਤਾ ਮੱਸੇ ਰੰਗੜ ਨੇ ਤੇ ਕੰਜਰੀਆਂ ਦਾ ਅਖਾੜਾ ਲਵਾਉਂਦਾ, ਹੁੱਕਾ ਪੀਂਦਾ। ਤੇ ਬਾਬਾ ਦੀਪ ਸਿੰਘ ਮੁਖੋਂ ਕਹਿ ਮੁਖੋਂ ਕਹਿਣ ਲੱਗਿਆ, ਉਹ ਭਾਈ ਸਿੰਘਾ, ਜਦੋਂ ਇੰਨਾ ਕੰਮ ਹੁੰਦਾ ਸੀ ਦੇਖ ਕੇ ਅੱਖੀਂ, ਤੇ ਤੂੰ ਉੱਥੇ ਸ਼ਹੀਦ ਕਿਉਂ ਨਾ ਹੋਇਆ? ਅੱਗੋਂ ਜਵਾਬ ਦਿੰਦਾ ਸਿੰਘ ਬਾਬੇ ਦੀਪ ਸਿੰਘ ਨੂੰ, ਉਹ ਕਹਿੰਦਾ, ਸ਼ਹੀਦ ਤਾਂ ਮੈਂ ਹੋ ਜਾਂਦਾ, ਪਰ ਇੱਥੇ ਆ ਕੇ ਤੁਹਾਨੂੰ ਕੌਣ ਦੱਸਦਾ? ਹੁਣ ਤਾਂ ਭਾਈ ਮੋਬਾਈਲ ਹੈ, ਡਾਕੀਏ ਨਾ, ਉਦੋਂ ਬੰਦਾ ਹੀ ਜਾਂਦਾ ਹੁੰਦਾ ਸੀ। ਪੁਰਾਣੀਆਂ ਗੱਲਾਂ ਇਹ, ਹੁਣ ਸਮਾਂ ਹੋਰ ਹੈ, ਹੁਣ ਤਾਂ ਮਤਲਬ ਜੇਬ 'ਚ ਬੈਠੇ ਬੰਦਾ ਗੱਲ ਕਰ ਲੈਂਦਾ। ਅੱਗੇ ਇਤਿਹਾਸ ਕੀ ਦੱਸੂਗਾ? ਬਾਬੇ ਦੀਪ ਸਿੰਘ ਨੇ ਸਿੰਘ ਬੁਲਾਏ, ਸਿੰਘ ਆ ਗਏ। ਸਿੰਘਾਂ ਨੂੰ ਦੱਸਿਆ ਵੀ ਮੱਸੇ ਰੰਗੜ ਨੇ ਤਖਤ ਤੇ ਆਹ ਲੱਛਣ ਕਰੀ ਜਾਂਦਾ ਤੇ ਆਪਣੇ ਚਲੋ ਭਾਈ, ਜਿਹੜਾ ਸਿੰਘ ਤਿਆਰ ਹੁੰਦਾ ਹੈ ਚਲੋ, ਤੇ ਜਿਹੜਾ ਡਰਦਾ ਹੈ ਬੇਸ਼ੱਕ ਮੁੜ ਜਾਓ। ਬਾਬਾ ਦੀਪ ਸਿੰਘ ਕਹਿਣ ਲੱਗਾ ਦਾ ਉੱਥੇ ਮੌਤ ਦੇ ਨਿਸ਼ਾਨ ਹੈ ਭਾਈ, ਉੱਥੇ ਮੌਤ ਦੇ ਨਿਸ਼ਾਨ ਤੇ ਖੇਡਣਾ ਹੈ, ਤਾਂ ਜਿਹੜੇ ਦੀ ਹਿੰਮਤ ਪੈਂਦੀ ਹੈ ਤਾਂ ਆਓ ਇੱਧਰ, ਤੇ ਨਹੀਂ ਦੂਜਾ ਲੀਹ ਪਾਸੇ ਟੱਪੋ। ਸਿੰਘ ਤਿਆਰ ਹੋ ਗਏ, ਉੱਥੋਂ ਜਾਂਦਾ, ਅੱਗੇ ਫਿਰ ਇਤਿਹਾਸ ਕੀ ਦੱਸੂਗਾ? ਓ ਬਾਬਾ ਦੀਪ ਸਿੰਘ ਤਾਂ ਜੀ ਤਲਵੰਡੀਓ ਅੰਮ੍ਰਿਤਸਰ ਨੂੰ ਅਕੇ ਜਾਵੇ। ਬਾਬਾ ਦੀਪ ਸਿੰਘ ਤਾਂ ਜੀ ਤਲਵੰਡੀਓ ਅੰਮ੍ਰਿਤਸਰ ਨੂੰ ਅਕੇ ਜਾਵੇ। ਨਾਲ ਜਥਾ ਸੀ ਸਿੰਘਾਂ ਦਾ, ਉਹ ਦੱਬ ਕੇ ਜੈਕਾਰੇ ਲਾਵੇ। ਨਾਲ ਜਥਾ ਸੀ ਸਿੰਘਾਂ ਦਾ, ਉਹ ਦੱਬ ਕੇ ਜੈਕਾਰੇ ਲਾਵੇ। ਆਓ ਖੂਨ ਸ਼ਹੀਦਾਂ ਦਾ, ਕਹਿੰਦੇ ਖੂਨ ਸ਼ਹੀਦਾਂ ਦਾ ਡੁੱਲਿਆ ਉਹ ਬਿਰਥਾ ਨਾ ਜਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਉਹ ਬਿਰਥਾ ਨਾ ਜਾਵੇ। ਖੰਡਾ ਬਾਬੇ ਦੀਪ ਸਿੰਘ ਦਾ, ਉਹ ਖੰਡਾ ਬਾਬੇ ਦੀਪ ਸਿੰਘ ਦਾ, ਉਹ ਤਾਂ ਮੁਗਲਾਂ ਤੇ ਖੜਕਾਵੇ। ਭਾਜੜ ਪੈ ਗਈ ਆ ਮੁਗਲਾਂ ਨੂੰ, ਇੱਕ ਦੂਜੇ ਤੋਂ ਰਲਿਆ ਨਾ ਜਾਵੇ। ਭਾਜੜ ਪੈ ਗਈ ਆ ਮੁਗਲਾਂ ਨੂੰ, ਇੱਕ ਦੂਜੇ ਤੋਂ ਰਲਿਆ ਨਾ ਜਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਉਹ ਬਿਰਥਾ ਨਾ ਜਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਉਹ ਬਿਰਥਾ ਨਾ ਜਾਵੇ। ਸੀਸ ਬਾਬੇ ਦੀਪ ਸਿੰਘ ਦਾ, ਸੀਸ ਬਾਬੇ ਦੀਪ ਸਿੰਘ ਦਾ ਡਿੱਗਦਾ ਤਲੀ ਤੇ ਵੇਖ ਟਿਕਾਵੇ। ਭਾਜੜ ਪੈਂਦੀ ਆ ਮੁਗਲਾਂ ਦੀ, ਇੱਕ ਦੂਜੇ ਤੋਂ ਰਲਿਆ ਨਾ ਜਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਉਹ ਬਿਰਥਾ ਨਾ ਜਾਵੇ। ਧੜ ਬਾਬੇ ਦੀਪ ਸਿੰਘ ਦੀ, ਧੜ ਬਾਬੇ ਦੀਪ ਸਿੰਘ ਦੀ ਵੇਖੋ ਕੱਲੀ ਉਹ ਲੜਦੀ ਜਾਵੇ। ਧੜ ਬਾਬੇ ਦੀਪ ਸਿੰਘ ਦੀ ਵੇਖੋ ਕੱਲੀ ਉਹ ਲੜਦੀ ਜਾਵੇ। ਮੌਤ ਭੱਜ ਪਈ ਆ ਮੂਹਰੇ ਸੀ, ਨਾਲ ਰੋਵੇ ਤੇ ਕਰਲਾਵੇ। ਮੌਤ ਭੱਜ ਪਈ ਆ ਮੂਹਰੇ ਸੀ, ਨਾਲ ਰੋਵੇ ਤੇ ਕਰਲਾਵੇ। ਹਉ ਕੋਈ ਰੋਕੋ ਦੀਪ ਸਿੰਘ ਨੂੰ, ਹਉ ਕੋਈ ਰੋਕੋ ਦੀਪ ਸਿੰਘ ਨੂੰ, ਇਹ ਤਾਂ ਢੇਰ ਲੋਥਾਂ ਦੇ ਲਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਓ ਬਿਰਥਾ ਨਾ ਜਾਵੇ।
ਮੇਲੇ ਲੱਗਦੇ ਆ ਮੜੀਆਂ ਤੇ। ਮੜੀਆਂ ਦੋ ਹੁੰਦੀਆਂ, ਇੱਕ ਮਟੀ ਇੱਕ ਮੜੀ। ਜਿਹੜੀ ਮੜੀ ਆ ਉਹ ਤਾਂ ਸੂਰਮਿਆਂ ਦੀ ਹੈ ਤੇ ਜਿਹੜੀ ਮਟੀ ਆ ਤੁਹਾਨੂੰ ਪਤਾ ਬੇਰੀ ਦੇ ਥੱਲੇ ਲੱਗਦੀ ਹੁੰਦੀ ਹੈ। ਮੇਲੇ ਲੱਗਦੇ ਆ ਮੜੀਆਂ ਤੇ, ਸੰਗਤ ਹਾਰ ਫੁੱਲਾਂ ਦਾ ਪਾਵੇ। ਮੇਲੇ ਲੱਗਦੇ ਆ ਮੜੀਆਂ ਤੇ, ਸੰਗਤ ਹਾਰ ਫੁੱਲਾਂ ਦਾ ਪਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਓ ਬਿਰਥਾ ਨਾ ਜਾਵੇ। ਦਸਵੀਂ ਤੇ ਮੱਸਿਆ ਨੂੰ, ਦਸਵੀਂ ਤੇ ਮੱਸਿਆ ਨੂੰ ਸੰਗਤ ਮੱਥੇ ਟੇਕਦੀ ਆਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਵਿਰਥਾ ਨਾ ਜਾਵੇ। ਆਖੇ ਅਨਪੜ੍ਹ ਨੇਕਾਂ ਤਾਂ ਜੋੜ ਸ਼ਬਦ ਦੀਪ ਦੇ ਗਾਵੇ। ਆਖੇ ਅਨਪੜ੍ਹ ਨੇਕਾਂ ਤਾਂ ਇਤਿਹਾਸ ਅਕੇ ਦੀਪ ਸਿੰਘ ਦਾ ਗਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਵਿਰਥਾ ਨਾ ਜਾਵੇ। ਇਹ ਖੂਨ ਸ਼ਹੀਦਾਂ ਦਾ ਡੁੱਲਿਆ ਵਿਰਥਾ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਆ ਜੀ, ਠੀਕ।
ਹੈਲੋ।